ਇਹੋ ਦਿਨ ਸਨ ਜਿਨ੍ਹਾਂ ਦਿਨਾਂ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ delhi ਔਰੰਗਜ਼ੇਬ ਨਾਲ ਇਹ ਚਰਚਾ ਕਰਨ ਆਏ ਸੀ ਵੀ ਹਿੰਦੁਸਤਾਨ ਦੇ ਬਾਦਸ਼ਾਹ, ਤੂੰ ਇਹਨਾਂ ਹਿੰਦੂਆਂ ਨੂੰ ਕਿਉਂ ਮਾਰਦਾ? ਉਹਨੇ ਆਖਿਆ, ਜੇ ਤੇ ਇਹਨਾਂ ਹਿੰਦੂ ਰਹਿ ਕੇ ਜੀਣਾ ਤੇ ਮੈਂ ਇਹਨਾਂ ਨੂੰ ਮਾਰਨਾ ਹੀ ਮਾਰਨਾ, ਜੇ ਇਹ ਮੁਸਲਮਾਨ ਬਣ ਜਾਣ ਤੇ ਮੈਂ ਇਹਨਾਂ ਨੂੰ ਨਹੀਂ ਮਾਰੂੰਗਾ। ਸਤਿਗੁਰੂ ਕਹਿਣ ਲੱਗੇ, ਨਾ ਇਹ ਮੁਸਲਮਾਨ ਹੋ ਸਕਦੇ ਆ ਤੇ ਨਾ ਤੂੰ ਹਿੰਦੂ ਹੋ ਸਕਦਾ। ਜਿੱਥੇ ਕੋਈ ਟਿਕਿਆ ਉਹਨੂੰ ਟਿਕਿਆ ਰਹਿਣ ਦੇ, ਰੱਬ ਦੀ ਰਜ਼ਾ ਦੇ ਵਿੱਚ ਐਵੇਂ ਕੋਈ ਵਿਘਨ ਨਾ ਪਾ। ਉਹਨੇ ਆਖਿਆ, ਮੈਂ ਤੁਹਾਡੀ ਕੋਈ ਗੱਲ ਨਹੀਂ ਜੇ ਮੰਨਣੀ। ਤੇ ਕੱਢ ਕੇ ਚਿੱਠੀ ਉਹਨੇ ਇੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਹਮਣੇ ਰੱਖ ਦਿੱਤੀ ਕਿ ਤੁਸੀਂ ਜਾਣਦੇ ਜੇ ਕਿ ਤੁਸੀਂ ਹਿੰਦੁਸਤਾਨ ਦੇ ਹਿੰਦੂਆਂ ਨਾਲ ਇਹ ਸਲਾਹ ਕੀਤੀ ਆ, ਉਹ ਮੈਨੂੰ ਲਿਖ ਕੇ ਦੇ ਗਏ ਆ ਵੀ ਜੇ ਤੁਸੀਂ ਗੁਰੂ ਤੇਗ ਬਹਾਦਰ ਇਕੱਲੇ ਨੂੰ ਮੁਸਲਮਾਨ ਬਣਾ ਲਓ ਨਾ, ਤੇ ਅਸੀਂ ਸਾਰੇ ਦੇ ਸਾਰੇ ਹਿੰਦੂ ਆਪਣੇ ਆਪ ਹੀ ਮੁਸਲਮਾਨ ਬਣ ਜਾਵਾਂਗੇ। ਜਦੋਂ ਸੋਲਾਂ ਧਾਰਮਿਕ ਆਗੂਆਂ ਦੇ ਚਿੱਠੀ ਤੇ ਸਾਈਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਵੇਖੇ ਨਾ, ਤੇ ਮੁਸਕਰਾ ਕੇ ਕਹਿਣ ਲੱਗੇ ਵੀ ਆਓ ਫਿਰ ਮੈਨੂੰ ਬਣਾ ਕੇ ਵੇਖ ਲਓ ਮੁਸਲਮਾਨ, ਮੈਂ ਤੁਹਾਡੀ ਕੋਈ ਗੱਲ ਨਹੀਂ ਜੇ ਮੰਨਣੀ। ਉਹਨਾਂ ਦੇ ਸਾਥੀਆਂ ਨੂੰ, ਭਾਈ ਮਤੀ ਦਾਸ ਨੂੰ ਫੱਟਿਆਂ ਦੇ ਵਿੱਚ ਬੰਨ੍ਹ ਕੇ ਉਹਨਾਂ ਦੇ ਸਿਰ ਤੇ ਆਰਾ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਭਾਈ ਦਿਆਲੇ ਨੂੰ ਉਬਲਦੀ ਦੇਗ ਵਿੱਚ ਉਬਾਲ ਦਿੱਤਾ ਗਿਆ। ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਜਿੰਦਾ ਜਲਾ ਦਿੱਤਾ ਗਿਆ। ਤੇ ਵਾਰੀ ਆ ਗਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੀ। ਲੈਂਦਾ ਉਹਨਾਂ ਨੂੰ chandni chownk ਵਿੱਚ ਕਿੰਨਾ ਕਹਿਰ ਤੇ ਤਸ਼ੱਦਦ। ਇਹ ਗੱਲ ਚੇਤੇ ਰੱਖਿਓ, ਅਸੀਂ ਤੇ ਉਹਨਾਂ ਦੀ ਸ਼ਹੀਦੀ ਦੀ ਗੱਲ ਕਰਦੇ ਵੀ ਲਿਆ ਕੇ ਚੌਣ chandni chownk ਵਿੱਚ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਗੱਲ ਇੰਨੀ ਨਹੀਂ ਹੋਈ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਜਿੰਨਾ ਉਹ ਤਸ਼ੱਦਦ ਕਹਿਰ ਕਰ ਸਕਦੇ ਸੀ ਨਾ, ਕਈ ਦਿਨ ਮਹਾਰਾਜ ਨੂੰ ਭੁੱਖਿਆਂ ਰੱਖ ਰੱਖ ਕੇ ਉਹਨਾਂ ਨੇ ਸਜ਼ਾਵਾਂ ਦਿੱਤੀਆਂ। ਉਸ ਵੇਲੇ ਦੀਆਂ ਕਾਜ਼ੀਆਂ ਦੀਆਂ ਰਿਪੋਰਟਾਂ ਉੱਤੇ ਲਿਖਿਆ ਮਿਲਦਾ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਿਸਮ ਉੱਤੇ ਇੱਕ ਪੋਟੇ ਜਿੰਨਾ ਵੀ ਥਾਂ ਨਹੀਂ ਸੀ ਜਿੱਥੋਂ ਖੂਨ ਨਹੀਂ ਸੀ ਸਿਮ ਰਿਹਾ।
ਅਦਾਲਤ ਲਗਾ ਕੇ ਫੈਸਲਾ ਸੁਣਾ ਦਿੱਤਾ ਕਿ ਜੇ ਇਹਨਾਂ ਹਿੰਦੂਆਂ ਦੀ ਹਮਾਇਤ ਛੱਡ ਕੇ ਮੁਸਲਮਾਨ ਬਣ ਜਾਓ ਤੇ ਬਚ ਜਾਓਗੇ, ਵਰਨਾ ਮਾਰ ਦਿੱਤੇ ਜਾਓਗੇ। ਸਤਿਗੁਰੂ ਕਹਿਣ ਲੱਗੇ ਵੀ ਮਾਰ ਦੇਣਾ ਤੇ ਕੋਈ ਸਜ਼ਾ ਨਹੀਂ, ਮਰ ਤੇ ਸਾਰੇ ਹੀ ਜਾਣਾ, ਨਾ ਔਰੰਗਜ਼ੇਬ ਨੇ ਰਹਿਣਾ, ਨਾ ਕਾਜੀ ਨੇ ਰਹਿਣਾ, ਨਾ ਜਲਾਦ ਨੇ ਰਹਿਣਾ, ਵੀ ਮਾਰ ਦੇਣਾ ਤੇ ਕੋਈ ਸਜ਼ਾ ਨਹੀਂ, ਹੋਰ ਗੱਲ ਕਰੋ। ਉਹਨਾਂ ਆਖਿਆ ਹੁਣੇ ਪਤਾ ਲੱਗ ਜਾਏਗਾ ਸਜ਼ਾ ਹੈ ਕਿ ਨਹੀਂ। ਬੁਲਾ ਲਿਆ ਉਹਨਾਂ ਇੱਕ ਜਲਾਦ ਜਿਹੜਾ ਸਮਾਣੇ ਦੇ ਰਹਿਣ ਵਾਲਾ ਸੀ, ਜਲਾਲੋਦੀਨ ਉਸ ਦਾ ਨਾਂ ਸੀ, ਜਵਾਨ ਬੜਾ ਸੀ।
waheguru.
ਤੇ ਜਲਾਦ ਉਸ ਬੰਦੇ ਨੂੰ ਬਣਾਇਆ ਜਾਂਦਾ ਸੀ ਜਿਹਦੇ ਮਨ ਦੇ ਵਿੱਚ ਜਰਾ ਜਿੰਨਾ ਵੀ ਰਹਿਮ ਨਾ ਹੋਵੇ।
ਹਾਂ ਹਾਂ।
ਤਲਵਾਰ ਪਕੜ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਆ ਗਿਆ ਤੇ ਘੁਮਾ ਕੇ ਕਹਿਣ ਲੱਗਾ, ਤੇਗ ਬਹਾਦਰ, ਤੇਗ ਬਹਾਦਰ ਤੁਸੀਂ ਨਹੀਂ, ਤੇਗ ਬਹਾਦਰ ਉਹ ਹੁੰਦਾ ਜਿਹਦੇ ਹੱਥ ਵਿੱਚ ਤੇਗ ਹੋਵੇ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਨਹੀਂ ਨਹੀਂ ਜਲਾਲੋਦੀਨ, ਤੇਰੇ ਹੱਥ ਵਿਚਲੀ ਤੇਗ ਮੇਰੀ ਸਾਹ ਰਗ ਤੇ ਚੱਲੇਗੀ, ਪਰ ਇਹਦਾ ਵਾਰ ਔਰੰਗਜ਼ੇਬ ਦੀ ਸਾਹ ਰਗ ਤੇ ਹੋਏਗਾ।
ਹਾਂ ਹਾਂ।
ਇਹ ਮੇਰੀ ਕਰਾਮਾਤ ਹੋਏਗੀ, ਇਹ ਮੇਰੀ ਕਰਾਮਾਤ ਦਾ ਜਾਦੂ ਹੋਏਗਾ। ਮੇਰੇ ਖੂਨ ਦੀ ਗੰਗਾ ਵਿੱਚ ਰੁੜ ਜਾਏਗਾ ਅਬੂ ਜ਼ਫਰ ਮਹੀਉਦੀਨ, ਔਰੰਗਜ਼ੇਬ ਦਾ ਤਖਤ ਔਰ ਤਾਜ। ਉਹਨੂੰ ਕਹਿ ਦਿਓ ਜੇ ਸੰਭਾਲ ਸਕਦਾ ਤੇ ਸੰਭਾਲ ਲੈ। ਝਗੜਾ ਵਧਦਾ ਗਿਆ, ਸ਼ਾਮਾਂ ਦਾ ਸਮਾਂ ਸੀ, ਸੂਰਜ ਡੁੱਬਣ ਵਾਲਾ ਸੀ। ਜਲਾਦ ਨੇ ਤਲਵਾਰ ਖਿੱਚ ਕੇ ਚੁੱਕੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਐਉਂ ਵੇਖਿਆ ਬਾਹਰ।
ਹਾਂ
ਕਾਜੀ ਨੇ ਪੁੱਛਿਆ, ਤੇਗ ਬਹਾਦਰ ਕੋਈ ਕਿਸੇ ਨਾਲ ਗੱਲ ਕਰਨੀ ਜੇ? ਉਹਨਾਂ ਆਖਿਆ ਨਹੀਂ। ਸੈਫੂਦੀਨ ਨੇ ਆਖਿਆ, ਆਖਰੀ ਵਕਤ ਜੇ, ਬਦਲ ਜਾਓ ਬਚ ਜਾਓਗੇ। ਸਤਿਗੁਰੂ ਕਹਿਣ ਲੱਗੇ, ਜੋ ਤੁਸੀਂ ਜ਼ੁਲਮ ਕਰਨਾ ਚਾਹੋ ਕਰ ਸਕਦੇ ਜੇ, ਮੈਂ ਆਪਣਾ ਕਦੇ ਧਰਮ ਤਬਦੀਲ ਨਹੀਂ ਕਰੂੰਗਾ। ਉਹਨੇ ਆਖਿਆ, ਜੇ ਸਰਕਾਰ ਦੀ ਗੱਲ ਨਹੀਂ ਨਾ ਮੰਨੋਗੇ ਤੇ ਇਹ ਸਿਰ ਲੈ ਕੇ ਮੁੜ ਕੇ ਅਨੰਦਪੁਰ ਨਹੀਂ ਜਾਓਗੇ। ਜਦੋਂ ਉਹਨੇ ਇਹ ਗੱਲ ਆਖੀ ਤੇ ਮਹਾਰਾਜ ਹੱਸ ਪਏ ਤੇ ਬਾਹਰ ਖਲੋਤੇ ਲੋਕਾਂ ਵੱਲੇ ਉਹਨਾਂ ਨੇ ਵੇਖਿਆ, ਇੱਕ ਭੀੜ ਵਿੱਚ ਇੱਕ ਬੰਦੇ ਦੀਆਂ ਨਜ਼ਰਾਂ ਵਿੱਚ ਨਜ਼ਰ ਗੁਰੂ ਤੇਗ ਬਹਾਦਰ ਸਾਹਿਬ ਦੀ ਪੈ ਗਈ। ਨਜ਼ਰ ਗੱਡ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਓਏ ਕਾਜੀ ਕੀ ਆਖਿਆ ਈ? ਉਹਨੇ ਆਖਿਆ, ਜੇ ਗੱਲ ਨਹੀਂ ਮੰਨੋਗੇ ਤੇ ਸਿਰ ਲੈ ਕੇ ਅਨੰਦਪੁਰ ਨਹੀਂ ਜਾਓਗੇ।
ਹਾਂ ਹਾਂ।
ਮਹਾਰਾਜ ਕਹਿਣ ਲੱਗੇ, ਫਿਰ ਹੁਣ ਜਿੰਨਾ ਤੁਹਾਡੇ ਕੋਲ ਜ਼ੋਰ ਲੱਗਦਾ ਲਾ ਲਓ, ਮੇਰਾ ਸਿਰ ਅਨੰਦਪੁਰ ਜਾਏਗਾ ਹੀ ਜਾਏਗਾ।
ਹਾਂ। waheguru.
ਇਹ ਗੱਲ ਉਹਨਾਂ ਭੀੜ ਵਿੱਚ ਖਲੋਤੇ ਉਸ ਬੰਦੇ ਦੇ ਨਾਲ ਕਰ ਦਿੱਤੀ। ਗੱਲਾਂ ਬੋਲ ਕੇ ਵੀ ਹੁੰਦੀਆਂ, ਗੱਲਾਂ ਤਸਵੀਰਾਂ ਬਣਾ ਕੇ ਵੀ ਹੁੰਦੀਆਂ ਤੇ ਕੁਝ ਗੱਲਾਂ ਨਜ਼ਰਾਂ ਦੇ ਨਾਲ ਵੀ ਹੁੰਦੀਆਂ। ਨਜ਼ਰਾਂ ਦੇ ਨਾਲ ਗੱਲ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪੂਰੀ ਸਰਕਾਰ ਨੂੰ ਲਲਕਾਰ ਲਿਆ। ਇੱਧਰ ਜਲਾਦ ਨੇ ਤਲਵਾਰ ਚੁੱਕੀ ਆ। ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋ ਗਏ ਤੇ ਅੰਤਰ ਧਿਆਨ ਹੋ ਕੇ ਗੋਬਿੰਦ ਰਾਏ ਨੇ ਸ੍ਰੀ ਅਨੰਦਪੁਰ ਵੇਖ ਲਿਆ ਵੀ ਪਿਤਾ ਸਤਿਗੁਰੂ ਜੀ ਇੱਕ ਬੜਾ ਰਹਿਮ ਕਰ ਗਿਆ, ਇੱਕ ਬੜਾ ਤਰਸ ਕਰ ਗਿਆ ਤੇ ਬਾਣੀ ਉਚਾਰਨ ਕੀਤੀ, ਠੀਕਰ ਫੋਰ ਦਲੀਸ ਸਿਰਾ ਪ੍ਰਭ ਪੁਰ ਕੀਆ ਪਿਆਨਾ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਹੇ ਪਿਤਾ ਸਤਿਗੁਰੂ ਜੀ, ਤੁਹਾਡੇ ਜਿੱਡਾ ਵੱਡਾ ਕੋਈ ਕਰਮ ਵਲੀ ਪੀਰ ਪੈਗੰਬਰ ਔਲੀਆ ਕਰ ਨਾ ਸਕਿਆ। ਮਹਾਰਾਜ ਇੱਕ ਵੱਡਾ ਤਰਸ ਕਰ ਗਏ ਜੇ ਹਿੰਦੂਆਂ ਦਾ ਧਰਮ ਬਚਾ ਕੇ ਆਪ ਲੋਕ ਛੱਡ ਕੇ ਪਰਲੋਕ ਵਿੱਚ ਚਲੇ ਗਏ। ਰੱਬ ਨੂੰ ਮਿਹਣਾ ਨਹੀਂ ਮਾਰਿਆ ਵੀ ਅਜੇ ਤੇ ਮੈਂ ਕੱਲ ਗੱਦੀ ਤੇ ਬੈਠਾ ਤੇ ਕੀ ਕੀਤਾ ਈ।
ਹਾਂ ਹਾਂ ਹਾਂ।
ਆਂਦੇ delhi ਦੀਆਂ ਸੜਕਾਂ ਉੱਤੇ ਤਾਜ਼ਾ ਚੂਨਾ ਪਿਆ ਸੀ, ਬੜੇ ਜ਼ੋਰ ਦੇ ਨਾਲ ਹਵਾ ਚੱਲੀ। ਉਹ ਸਿੱਖ ਜਿਹੜਾ ਗੁਰੂ ਤੇਗ ਬਹਾਦਰ ਦਾ ਜਿਹਦੀਆਂ ਨਜ਼ਰਾਂ ਵਿੱਚ ਨਜ਼ਰ ਪਾ ਕੇ ਮਹਾਰਾਜ ਨੇ ਸਮਝਾਇਆ ਸੀ, ਉਹ ਵੇਖ ਰਿਹਾ ਸੀ। ਆਂਦੇ ਉਸ ਵੇਲੇ ਦੇ ਕਰਮਚਾਰੀ ਵੀ ਇਹ ਸਮਝ ਗਏ ਸੀ ਵੀ ਇਹ ਤੋਂ ਵੱਧ ਜਿਹੜਾ ਸਾਡੇ ਨਾਲ ਬੰਦਾ ਕੋਈ ਕਰ ਨਹੀਂ ਸਕਦਾ ਜਿਹੜਾ ਸਾਡੇ ਨਾਲ ਅੜੇਗਾ। ਤੇ ਉਹਨਾਂ ਇੱਕ ਛੋਟਾ ਜਿਹਾ ਲਿਖ ਕੇ ਉੱਥੇ ਬੋਰਡ ਲਾਤਾ ਵੀ ਜਿਹੜਾ ਕੱਲ ਇਹਨਾਂ ਲਾਸ਼ਾਂ ਦੀ ਹਮਦਰਦੀ ਕਰੇਗਾ ਉਹਨੂੰ ਇਸੇ ਜਗ੍ਹਾ ਤੇ ਸਜ਼ਾਏ ਮੌਤ ਦਿੱਤੀ ਜਾਏਗੀ। ਇਹ ਕਹਿ ਕੇ ਉਹਨਾਂ ਅਦਾਲਤ ਬਰਖਾਸਤ ਕਰ ਦਿੱਤੀ। ਅਦਾਲਤ ਬਰਖਾਸਤ ਹੁੰਦਿਆਂ ਹੀ ਉਹ ਸਿੱਖ ਜਿਹੜਾ ਵੇਖ ਰਿਹਾ ਸੀ ਉਹਨੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਰ ਚੁੱਕ ਲਿਆ। ਇਹ ਮਦਦ ਉਹਦੀ ਅਕਾਲ ਨੇ ਕੀਤੀ। ਤੁਰਿਆ ਜਾ ਰਿਹਾ ਭੀੜ ਦੇ ਵਿੱਚ ਗੁਰੂ ਮਹਾਰਾਜ ਦਾ ਸੀਸ ਲੈ ਕੇ, ਇਹਦੇ ਨਾਲ ਇੱਕ ਸਿੱਖ ਮੋਢੇ ਨਾਲ ਮੋਢਾ ਹੋਰ ਡਾਹ ਕੇ ਤੁਰਿਆ ਜਾ ਰਿਹਾ, ਉਹਦਾ ਨਾਂ ਸੀ ਭਾਈ ਉਦਾ। ਇਹ delhi ਦੇ ਪੁਰਾਣੇ ਬਾਜ਼ਾਰ ਵਿੱਚ ਚਲੇ ਗਏ ਜਿਹਦਾ ਨਾਮ ਦਿਲਵਾਲੀ ਦਰਵਾਜ਼ਾ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਉੱਥੇ ਚਰਨ ਪਏ ਤੇ ਢਾਈ ਮਹੀਨੇ ਦੇ ਕਰੀਬ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਵੀ ਠਹਿਰੇ। ਇਹਨੂੰ ਭਾਈ ਕਲਿਆਣੇ ਦੀ ਧਰਮਸ਼ਾਲਾ ਕਿਹਾ ਗਿਆ। ਆਂਦੇ ਇੱਥੇ ਜਾ ਕੇ ਇਹਨਾਂ ਨੇ ਗੁਰੂ ਮਹਾਰਾਜ ਦਾ ਸੀਸ ਰੱਖ ਦਿੱਤਾ ਤੇ ਚਾਰ ਪੰਜ ਗਿਣਤੀ ਦੇ ਸਿੱਖ ਇਕੱਠੇ ਹੋ ਗਏ ਆ। ਇੱਧਰ ਉਸ ਗੱਲ ਦਾ ਰੌਲਾ ਪੈ ਗਿਆ ਵੀ ਕੋਈ ਗੁਰੂ ਤੇਗ ਬਹਾਦਰ ਦਾ ਸੀਸ ਚੁੱਕ ਕੇ ਸਿੱਖ ਲੈ ਗਿਆ।
ਤੇ ਉਹ ਸਮਝ ਗਏ ਵੀ ਜਿਹਨੇ ਸੀਸ ਚੁੱਕਿਆ ਉਹਨੇ ਅਨੰਦਪੁਰ ਜਾਣਾ ਹੀ ਜਾਣਾ। ਉਹਨਾਂ delhi ਦੇ delhi ਤੋਂ ਜਿਹੜੇ ਅਨੰਦਪੁਰ ਨੂੰ ਜਾਣ ਵਾਲੇ ਰਾਹ ਸੀ, ਸਾਰੇ ਦੇ ਸਾਰੇ ਬੰਦ ਕਰ ਦਿੱਤੇ, ਨਾਕੇ ਲੱਗੇ। ਘੋੜ ਸਵਾਰ ਪੁਲਿਸ ਜਿਹੜੀ ਆ ਉਹ ਲੱਭਣ ਤੁਰ ਪਈ ਆ। ਇੱਧਰ ਉਹ ਭਾਈ ਜੈਤਾ ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਹੁਕਮ ਲਾ ਕੇ ਗਏ ਸੀ, ਫਟਿਆਂ ਪੁਰਾਣਿਆਂ ਲੀਰਾਂ ਵਿੱਚ ਲਪੇਟਿਆ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ, ਕਿਉਂਕਿ ਗਰੀਬ ਬੜਾ ਸੀ। ਉਹਦੇ ਸਿੱਖ ਵਿੱਚ ਸਿੱਖਾਂ ਨੇ, ਉਹਦੇ ਹੱਕ ਵਿੱਚ ਸਿੱਖਾਂ ਨੇ ਅਰਦਾਸ ਕਰ ਦਿੱਤੀ। ਗੁਰੂ ਕੇ ਸਿੱਖੋ, ਬੰਦਾ ਹਾਰਦਾ ਹੀ ਉਦੋਂ ਆ ਜਦੋਂ ਆਂਦਾ ਮੈਂ ਆਪਣੇ ਬਲ ਦੇ ਨਾਲ ਸਭ ਕੁਝ ਕਰ ਰਿਹਾ। ਇਸ ਬਾਣੀ ਦੇ ਰਚਨਹਾਰ, ਇਸ ਬਾਣੀ ਦੇ ਸੰਪਾਦਕ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਕਿਸੇ ਨੇ ਪੁੱਛਿਆ, ਮਹਾਰਾਜ ਇਹ ਬਾਣੀ ਤੁਸੀਂ ਰਚੀ ਆ? ਉਹਨਾਂ ਆਖਿਆ, ਉਹ ਮੈਂ ਤੇ ਬੋਲਣਾ ਨਹੀਂ ਜਾਣਦਾ, ਤੁਸੀਂ ਕੀ ਪੁੱਛਦੇ ਜੇ? ਹਾਂ, ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਏ ਜੀਓ।
ਮੈਂ ਕਿਹਾ ਕਮਾਏ ਜੀਉ।
ਜੋ ਮੇਰਾ ਅਕਾਲ ਪੁਰਖ ਮੈਨੂੰ ਬੁਲਾ ਰਿਹਾ, ਮੈਂ ਉਹ ਬੋਲ ਰਿਹਾ, ਆਪੋ ਕੁਝ ਨਹੀਂ ਬੋਲ ਰਿਹਾ। ਬੰਦਾ ਹਾਰਦਾ ਹੀ ਉਦੋਂ ਜਦੋਂ ਆਂਦਾ ਮੈਂ ਆਪਣੇ ਬਲ ਦੇ ਨਾਲ ਸਭ ਕੁਝ ਕਰ ਰਿਹਾ। ਉਹ ਭਾਈ ਜੈਤਾ ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਹੁਕਮ ਲਾ ਕੇ ਗਏ ਆ,
waheguru.
ਇੱਧਰ ਤੁਰਨ ਲੱਗਾ ਗੁਰੂ ਮਹਾਰਾਜ ਦਾ ਸੀਸ ਚੁੱਕ ਕੇ ਤੇ ਪੈਰਾਂ ਵਿੱਚੋਂ ਜੋੜਾ ਲਾਤਾ ਵੀ ਜੇ ਪੈਰਾਂ ਵਿੱਚ ਜੋੜਾ ਰੱਖੂੰਗਾ ਤੇ ਗੁਰੂ ਦੇ ਸੀਸ ਦਾ ਅਦਬ ਨਹੀਂ ਰਹੇਗਾ।
ਹਾਂ ਹਾਂ ਹਾਂ। waheguru.
ਸਿੱਖੋ, ਸ਼ਰਧਾ ਬੜੀ ਪਿਆਰੀ ਚੀਜ਼ ਹੈ।
ਹਾਂ ਹਾਂ
ਜੇ ਸ਼ਰਧਾ ਨਾ ਨਾ ਹੋਵੇ ਤੇ ਗਿਆਨ ਨਿਰਾ ਹੰਕਾਰ ਬਣ ਜਾਂਦਾ ਜੀ।
ਹਾਂ।
ਤੇ ਜੇ ਗਿਆਨ ਨਾ ਹੋਵੇ, ਕੱਲੀ ਸ਼ਰਧਾ ਹੋਵੇ, ਫਿਰ ਵੀ ਬੰਦਾ ਖੂਹ ਖਾਤੇ 'ਚ ਡਿੱਗਦਾ ਜੀ।
waheguru.
ਉਹ ਬੜਾ ਭਾਰੀ ਸ਼ਰਧਾਵਾਨ ਤੇ ਬੜਾ ਗਿਆਨਵਾਨ ਸੀ। ਤੁਰਨ ਲੱਗਾ ਗੁਰੂ ਦਾ ਸੀਸ ਲੈ ਕੇ, ਪੈਰਾਂ ਵਿੱਚੋਂ ਜੋੜਾ ਲਾਤਾ। ਹੁਣ delhi ਦੇ ਰਸਤੇ ਜਿਹੜੇ ਆ ਅਨੰਦਪੁਰ ਤੋਂ ਅਨੰਦਪੁਰ ਨੂੰ ਜਾਣ ਵਾਲੇ, ਉਹ ਸਾਰੇ ਪੁਲਿਸ ਨੇ ਰੋਕੇ ਆ। ਪਕੜ ਲੈਣਗੇ ਉਹ ਸਿੱਖ ਨੂੰ ਜਿਹੜਾ ਅਨੰਦਪੁਰ ਨੂੰ ਗੁਰੂ ਦਾ ਸੀਸ ਲੈ ਕੇ ਤੁਰਿਆ ਜਾ ਰਿਹਾ ਹੋਵੇਗਾ। ਗੁਰੂ ਕੇ ਸਿੱਖੋ, ਜਿਹਨੂੰ ਅਸੀਂ ਡਾਂਡੇ ਮੀਂਡੇ ਆਨੇ ਨਾ, ਫਿਰ ਭਾਈ ਜੈਤੇ ਨੇ ਉਹ ਰਸਤਾ ਫੜ ਲਿਆ ਜਿਸ ਰਸਤੇ ਤੋਂ ਕੋਈ ਕਦੇ ਨਾ ਲੰਘਿਆ ਹੋਵੇ।
ਹਾਂ
ਜਿਹੜਾ ਨਵਾਂ ਰਸਤਾ ਉਹਨੂੰ ਡਾਂਡੇ ਮੀਂਡੇ ਕਿਹਾ ਜਾਂਦਾ ਪੰਜਾਬੀ ਵਿੱਚ। ਉਹ ਭਾਈ ਜੈਤਾ, ਉਹਦਾ ਪੈਂਡਾ ਕਿੱਡਾ ਦੁਸ਼ਵਾਰ ਹੈ, ਰਸਤਾ ਕਿੱਡਾ ਵਿਖੜਾ ਹੈ, ਜਿਹਨੇ ਗੋਬਿੰਦ ਰਾਏ ਦੇ ਕੋਲ ਪਹੁੰਚਣਾ, ਕਿੱਥੇ delhi ਤੇ ਕਿੱਥੇ ਸ੍ਰੀ ਅਨੰਦਪੁਰ ਸਾਹਿਬ।
ਹਾਂ ਹਾਂ। ਵਾਹ ਵਾਹ।
ਗੁਰੂ ਕੇ ਸਿੱਖੋ, ਜੇ ਕੋਈ ਹਵਾ ਦੇ ਨਾਲ ਪੱਤਾ ਵੀ ਖੜਕਦਾ ਨਾ ਤੇ ਡਰ ਆਉਂਦਾ ਵੀ ਕੋਈ ਸਰਕਾਰੀ ਬੰਦਾ ਨਾ ਹੋਵੇ।
ਕਿਤੇ ਮੇਰਾ ਭੇਦ ਨਾ ਖੁੱਲ ਜੇ, ਕਿਉਂਕਿ ਉਹਦੇ ਕੋਲ ਚੀਜ਼ ਇਹੋ ਜਿਹੀ ਕੀਮਤੀ ਸੀ ਜਿਹੜੀ ਉਹ ਕਿਸੇ ਨੂੰ ਦੱਸਣੀ ਨਹੀਂ ਸੀ ਚਾਹੁੰਦਾ।
ਹਾਂ
ਨੀਂਦ ਇਸ ਹਾਲਤ ਵਿੱਚ ਬੰਦੇ ਨੂੰ ਆਉਂਦੀ ਨਹੀਂ, ਰੋਟੀ ਤੇ ਕਿਤੇ ਉਹ ਲੱਭਣੀ ਸੀ, ਕਿਉਂਕਿ ਜੇ ਕਿਸੇ ਕੋਲੋਂ ਰੋਟੀ ਮੰਗਦਾ ਉਹਨੇ ਪੁੱਛਣਾ ਤੇਰੇ ਕੋਲ ਕੀ ਆ, ਕਿਤੇ ਅੰਦਰਲੀ ਗੱਲ ਨਾ ਖੁੱਲ ਜੇ।
ਹਾਂ ਹਾਂ
ਇਹ ਆਸਰੇ ਥੱਲੇ ਹੋਰ ਕਰ ਵੀ ਕੀ ਸਕਦਾ ਸੀ। ਭਾਈ ਜੈਤਾ ਜਿਹਨੂੰ ਗੁਰੂ ਤੇਗ ਬਹਾਦਰ ਹੁਕਮ ਲਾ ਕੇ ਗਏ, ਜਿਹਨੇ ਗੋਬਿੰਦ ਰਾਏ ਨੂੰ ਜਾ ਕੇ ਮਿਲਣਾ, ਜਿਹੜਾ ਪੈਂਡਾ ਬੜਾ ਵਿਖੜਾ ਹੈ, ਮੰਜ਼ਲ ਬੜੀ ਦੁਸ਼ਵਾਰ ਹੈ। ਗੁਰੂ ਕੇ ਸਿੱਖੋ, ਸਾਰਾ ਪੇਟ ਸੁੱਕ ਕੇ ਲੱਕ ਨਾਲ ਲੱਗ ਗਿਆ, ਪਰ ਸਿਮਰਨ ਕਰਕੇ ਬੜਾ ਰੱਜਿਆ। ਉਸ ਸੱਚ ਦੀ ਮੂਰਤ ਨੂੰ, ਉਸ ਸਿਦਕ ਦੇ ਆਸ਼ਿਕ ਨੂੰ ਬੜੇ ਬੜੇ ਭਗਤ ਵੀ ਬੈਕੁੰਠ ਵਿੱਚੋਂ ਵੇਖਣ ਆਏ। ਜਿਹੜੀ ਹੋਣੀ ਮਨੁੱਖ ਦਾ ਰਾਹ ਰੋਕਦੀ ਸੀ, ਉਹ ਹੱਸ ਕੇ ਪਰੇ ਹੋ ਗਈ।
ਹਾਂ ਹਾਂ ਵਾਹ ਵਾਹ
ਤੁਰਿਆ ਜਾ ਰਿਹਾ ਭਾਈ ਜੈਤਾ, ਸਰੀਰ ਤੇ ਆਖਰ ਸਰੀਰ ਹੈ ਨਾ, ਕਿੱਥੇ delhi ਤੇ ਕਿੱਥੇ ਅਨੰਦਪੁਰ, ਉਦੋਂ ਅੱਜ ਵਰਗੇ ਰਸਤੇ ਥੋੜੇ ਸੀ। ਸਾਰੇ ਪੈਰ ਜਿਹੜੇ ਆ ਉਹਨਾਂ ਵਿੱਚੋਂ ਖੂਨ ਸਿਮਰਿਆ।
ਹਾਂ
ਇੱਕ ਰੁੱਖ ਦਾ ਢਾਸਣਾ ਲਾ ਕੇ ਬਹਿ ਗਿਆ। ਗੁਰੂ ਕੇ ਸਿੱਖੋ, ਤੁਰਨ ਲੱਗਾ, ਕੋਈ ਰਾਹੀ ਆਉਂਦਾ ਵੇਖਿਆ।
waheguru.
ਉਹਨੇ ਪੁੱਛਿਆ ਵੀ ਭਾਈ ਸਿੱਖਾ, ਇੱਥੋਂ ਅਨੰਦਪੁਰ ਕਿੱਡੀ ਦੂਰ ਆ?
ਹਾਂ ਹਾਂ
ਉਹਨੇ ਵੇਖਿਆ ਪਿੰਜਰ ਵਰਗਾ ਮਨੁੱਖ ਆ, ਲੀਰਾਂ ਵਿੱਚ ਲਪੇਟੀ ਗੰਢ ਵਾ, ਅਨੰਦਪੁਰ ਦਾ ਰਸਤਾ ਪੁੱਛ ਰਿਹਾ ਕੌਣ ਆ?
ਹਾਂ ਹਾਂ
ਉਹਨੇ ਪੁੱਛਿਆ ਤੂੰ ਕੌਣ? ਉਹਨੇ ਆਖਿਆ ਮੈਂ ਗੁਰੂ ਦਾ ਸਿੱਖ ਹਾਂ। ਉਹਨੇ ਆਖਿਆ ਤੇਰੇ ਕੋਲ ਕੀ ਆ? ਸ਼ੱਕ ਪਿਆ ਕੋਈ ਸਰਕਾਰੀ ਬੰਦਾ ਨਾ ਹੋਵੇ।
ਹਾਂ
ਉਹਨੇ ਆਖਿਆ ਮੇਰੇ ਕੋਲ ਗੁਰੂ ਦੀ ਭੇਟਾ ਵਾ। ਉਹਨੇ ਆਖਿਆ ਗਲਤ ਬਾਤ ਆ, ਜਿਹਦੇ ਕੋਲ ਗੁਰੂ ਦੀ ਭੇਟਾ ਹੁੰਦੀ ਆ ਨਾ, ਉਹ ਮਸੰਦਾਂ ਨੂੰ ਨਾਲ ਲੈ ਕੇ ਆਉਂਦੇ ਆ।
ਹਾਂ
ਉਹ ਬੜਾ ਭਾਰੀ ਗਿਆਨਵਾਨ ਸੀ। ਉਹਨੇ ਆਖਿਆ ਮਸੰਦਾਂ ਨੂੰ ਉਹ ਨਾਲ ਲੈ ਕੇ ਆਉਂਦੇ ਆ ਜਿਨ੍ਹਾਂ ਦੀ ਗੁਰੂ ਦੇ ਨਾਲ ਸਿੱਧੀ ਜਾਣ ਪਛਾਣ ਨਾ ਹੋਵੇ।
ਹਾਂ ਵਾਹ ਵਾਹ
ਮੇਰੀ ਤੇ ਗੁਰੂ ਨਾਲ ਸਿੱਧੀ ਜਾਣ ਪਛਾਣ ਆ, ਮੈਂ ਮਸੰਦਾਂ ਨੂੰ ਵਿੱਚ ਨਹੀਂ ਪਾਉਂਦਾ।
ਵਾਹ
ਉਹਨੇ ਆਖਿਆ ਤੂੰ ਅਨੰਦਪੁਰ ਜਾਣਾ ਕਿ ਗੁਰੂ ਗੋਬਿੰਦ ਰਾਏ ਨੂੰ ਮਿਲਣਾ? ਉਹਨੇ ਆਖਿਆ ਮੈਂ ਗੋਬਿੰਦ ਰਾਏ ਨੂੰ ਮਿਲਣਾ। ਉਹਨੇ ਆਖਿਆ ਫਿਰ ਗੁਰੂ ਸਾਹਿਬ ਅਨੰਦਪੁਰ ਨਹੀਂ ਗਏ। ਜਦੋਂ ਉਹਨੇ ਇਹ ਗੱਲ ਆਖੀ ਤੇ ਹੈਰਾਨ ਹੋ ਗਿਆ ਵੀ ਗੁਰੂ ਨੇ ਮੇਰਾ ਹੋਰ ਇਮਤਿਹਾਨ ਕਰੜਾ ਕਰਤਾ, ਮੈਂ ਤੇ ਹੁਣ ਇਸ ਤੋਂ ਵੱਧ ਤੁਰ ਨਹੀਂ ਸਕਣਾ। ਚੱਲ ਜਿੰਨੇ ਕੁ ਸਾਹ ਵਾ ਜਿੰਨੇ ਕੁ ਮੈਂ ਕਦਮ ਪੁੱਟ ਸਕਦਾ, ਜਿੰਨੇ ਕੁ ਪਟਾਉਂਦਾ ਉਹ ਤੇ ਪੁੱਟੂਗਾ। ਜਦੋਂ ਸਵਾਸਾਂ ਦੀ ਪੂੰਜੀ ਮੁੱਕ ਗਈ, ਫਿਰ ਉਹ ਜਾਣੇ ਉਹਦਾ ਕੰਮ ਜਾਣੇ।
waheguru.
ਗੁਰੂ ਕੇ ਸਿੱਖੋ ਫਿਰ ਪੁੱਛਿਆ ਵੀ ਗੋਬਿੰਦ ਰਾਏ ਹੈ ਕਿੱਥੇ? ਉਹਨੇ ਆਖਿਆ ਉਹ ਸਾਹਮਣੇ ਕੀਰਤਪੁਰ ਸਾਹਿਬ ਆ। ਜਦੋਂ ਅਸੀਂ ਅਨੰਦਪੁਰ ਸਾਹਿਬ ਤੋਂ delhi ਨੂੰ ਤੁਰਦੇ ਆ ਨਾ, ਸੱਤ ਕੋਹ ਪੈਂਡਾ ਜਦੋਂ ਕਰਕੇ ਆ ਜਾਈਏ ਤੇ ਫਿਰ ਸ੍ਰੀ ਕੀਰਤਪੁਰ ਸਾਹਿਬ ਆ ਜਾਂਦਾ।
ਹਾਂ ਹਾਂ ਹਾਂ।
ਇਹ ਗੱਲ ਨੂੰ ਕੋਈ ਜਾਣ ਨਹੀਂ ਸਕਿਆ। ਮਹਾਰਾਜ ਉਹਦੀ ਸੱਚੀ ਸ਼ਰਧਾ ਵੇਖ ਕੇ, ਉਹਦੀ ਨਿਮਰਤਾ ਵੇਖ ਕੇ ਆਪਣੇ ਸਿੱਖ ਦਾ ਸੱਤ ਮੀਲ ਪੈਂਡਾ ਘਟਾ ਦਿੱਤਾ।
waheguru waheguru.
ਅੱਗਿਓਂ ਲੈਣ ਆ ਗਿਆ। ਜੇ ਉਹ ਆਪਣੀ ਹਉਮੈ ਨਾਲ ਤੁਰਿਆ ਜਾਂਦਾ ਤੇ ਸ਼ਾਇਦ ਮਹਾਰਾਜ ਅਨੰਦਪੁਰ ਤੋਂ ਸੱਤ ਕੋਹ ਪਰਾਂ ਚਲੇ ਜਾਂਦੇ, ਪਰ ਉਹਦੀ ਨਿਮਰਤਾ, ਉਹਦੀ ਸ਼ਰਧਾ ਵੇਖ ਕੇ ਮਹਾਰਾਜ ਸੱਤ ਮੀਲ ਸਿੱਖ ਦਾ ਪੈਂਡਾ ਘਟਾ ਦਿੱਤਾ। ਉਹਨੇ ਆਖਿਆ ਉਹ ਸਾਹਮਣੇ ਸੰਗਤ ਸਜ ਕੇ ਬੈਠੀ ਤੇ ਮਹਾਰਾਜ ਤਖਤ ਤੇ ਬੈਠੇ। ਜਦੋਂ ਕਿਸੇ ਨੂੰ ਪਤਾ ਲੱਗ ਜਾਏ ਵੀ ਮੇਰਾ ਪਿੰਡ ਸਾਹਮਣੇ ਆ ਗਿਆ, ਉਹਦਾ ਫਿਰ ਸਾਰੇ ਦਾ ਸਾਵਾ ਥਕੇਵਾਂ ਲਹਿ ਜਾਂਦਾ।
ਹਾਂ
ਉੱਠਿਆ ਭਾਈ ਜੈਤਾ ਉਦਮ ਕਰਕੇ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਸੀ ਤੇ ਬੜੀ ਬੜੀ ਦੂਰ ਤੋਂ ਸਿੱਖ ਭੇਟਾਵਾਂ ਲੈ ਕੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਪਹੁੰਚ ਰਹੇ ਸਨ। ਛੋਟੀ ਜਿਹੀ ਗੰਢ ਵਾਲਾ ਇਹ ਵੀ ਦਰਵਾਜ਼ੇ ਤੇ ਪਹੁੰਚ ਗਿਆ। ਇਸ ਤੋਂ ਖਸਤਾ ਤੇ ਮਾੜੀ ਹਾਲਤ ਹੋਰ ਕਿਸੇ ਦੀ ਨਹੀਂ ਸੀ। ਫਟਿਆ ਪੁਰਾਣਾ ਚੋਲਾ, ਪੈਰਾਂ ਤੋਂ ਨੰਗਾ ਪਹੁੰਚਿਆ ਦਰਵਾਜ਼ੇ ਤੇ। ਦਰਬਾਨ ਨੂੰ ਕਹਿਣ ਲੱਗਾ, ਮੈਂ ਅੰਦਰ ਜਾਣਾ। ਉਹਨੇ ਆਖਿਆ, ਤੂੰ ਕੌਣ ਆ? ਮੈਂ ਗੁਰੂ ਦਾ ਸਿੱਖ ਹਾਂ। ਉਹਨੇ ਆਖਿਆ, ਜੇ ਆ ਜਿਹੜੇ ਕੱਲ੍ਹ ਦੇ ਖਲੋਤੇ ਇਹਨਾਂ ਦੀ ਵਾਰੀ ਨਹੀਂ ਆਈ, ਤੂੰ ਐਡੀ ਛੇਤੀ ਕਿਸ ਤਰ੍ਹਾਂ ਚੱਲ ਜਾਏਗਾ?
ਹਾਂ ਹਾਂ।
ਉਹਨੇ ਆਖਿਆ, ਮੈਂ ਜ਼ਿਆਦਾ ਚਿਰ ਠਹਿਰ ਨਹੀਂ ਸਕਣਾ, ਮੇਰੀ ਜਾ ਕੇ ਗੁਰੂ ਨੂੰ ਗੱਲ ਦੱਸ ਦਿਓ।
waheguru
ਉਹਨੇ ਆਖਿਆ, ਬਿਲਕੁਲ ਨਹੀਂ ਜਾ ਸਕਦਾ। ਉਹਨੇ ਆਖਿਆ, ਮੈਂ ਤੇਰੀ ਗੱਲ ਨਹੀਂ ਸੁਣੀ, ਤੂੰ ਮੇਰੀ ਗੱਲ ਜਾ ਕੇ ਗੁਰੂ ਨੂੰ ਸੁਣਾ ਦੇ।
waheguru
ਉਧਰ ਅੰਤਰ ਧਿਆਨ ਹੋ ਕੇ ਗੁਰੂ ਕਲਗੀਧਰ ਪਾਤਸ਼ਾਹ ਨੇ ਵੇਖ ਲਿਆ ਵੀ ਸਾਨੂੰ ਮਿਲਣ ਵਾਲਾ ਕੋਈ ਦਰਵਾਜ਼ੇ ਤੇ ਆ ਗਿਆ, ਤੇ ਮਹਾਰਾਜ ਉੱਠ ਕੇ ਖਲੋ ਗਿਆ।
waheguru. ਆਹਾ
ਇੱਕ ਬਾਹਰੋਂ ਸੇਵਾਦਾਰ ਅੰਦਰ ਗੁਰੂ ਸਾਹਿਬ ਵੱਲ ਨੂੰ ਆ ਰਿਹਾ ਤੇ ਇੱਕ ਸੇਵਾਦਾਰ ਬਾਹਰ ਨੂੰ ਜਾ ਰਿਹਾ। ਜਿਹੜਾ ਆਉਣ ਵਾਲਾ ਸੇਵਾਦਾਰ ਉਹ ਗੁਰੂ ਸਾਹਿਬ ਨੂੰ ਕੀ ਬਚਨ ਕਹਿ ਰਿਹਾ ਬਈ? ਭਾਈ ਜੈਤਾ ਦਰਵਾਜ਼ੇ ਤੇ ਬਿਲਕੁਲ ਬੇਹੋਸ਼ ਪਿਆ।
ਵਾਹ।
ਉਹ ਗੰਢ ਆਪਣੀ ਛਾਤੀ ਨਾਲ ਲਾਈ ਹੈ ਘੁੱਟ ਕੇ।
waheguru.
ਦਰਬਾਨ ਨੂੰ ਐਉਂ ਲੱਗਾ ਜਿਸ ਤਰ੍ਹਾਂ ਕੋਈ ਬੰਦਾ ਮਰ ਗਿਆ ਹੋਵੇ।
ਵਾਹ
ਸੇਵਾਦਾਰ ਨੇ ਕੰਨ ਵਿੱਚ ਉਹਦੇ ਆਖਿਆ ਵੀ ਤੈਨੂੰ ਗੁਰੂ ਨੇ ਬੁਲਾ ਲਿਆ, ਤੈਨੂੰ ਗੁਰੂ ਨੂੰ ਮਿਲਣ ਦੀ ਵਾਰੀ ਆ ਗਈ ਆ।
ਵਾਹ waheguru.
ਜਦੋਂ ਕਿਸੇ ਦੀ ਗੁਰੂ ਨੂੰ ਮਿਲਣ ਦੀ ਵਾਰੀ ਆ ਜੇ, ਉਹਦੇ ਵਿੱਚ ਫਿਰ ਜਾਨ ਕਿਉਂ ਨਾ ਪੈ ਜੇ।
ਹਾਂ ਹਾਂ।
ਉਦਮ ਕਰਕੇ ਉੱਠਿਆ। ਸੇਵਾਦਾਰ ਨੇ ਆਖਿਆ, ਆ ਭਾਰ ਮੈਨੂੰ ਆਪਣਾ ਚੁਕਾ ਲਾ। ਉਹਨੇ ਆਖਿਆ, ਨਹੀਂ, ਮੇਰੇ ਗੁਰੂ ਨੇ ਮੈਨੂੰ ਕਿਸੇ ਦਾ ਭਾਰ ਚੁੱਕਣਾ ਸਿਖਾਇਆ, ਮੈਂ ਆਪਣਾ ਭਾਰ ਕਿਸੇ ਨੂੰ ਨਹੀਂ ਚੁਕਾਉਣਾ, ਛੱਡ ਦੇ ਮੇਰਾ ਰਸਤਾ।
ਤੁਰ ਪਿਆ ਲੜਖੜਾਂਦੇ ਪੈਰਾਂ ਨਾਲ। ਉਧਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤਖਤ ਤੇ ਉੱਠ ਕੇ ਖਲੋ ਗਿਆ ਤੇ ਕਹਿ ਰਹੇ, ਜਿਹਨੂੰ ਅਸੀਂ ਉਡੀਕ ਰਹੇ ਸਾਂ ਉਹ ਪਹੁੰਚ ਗਿਆ।
ਆਹਾ।
ਵੇਖਣ ਵਾਲੇ ਜਿਹੜੇ ਲੋਕ ਮਹਾਰਾਜ ਦੇ ਦਰਬਾਰ ਸਨ, ਉਹ ਵੀ ਸੋਚੀ ਪੈ ਗਏ ਵੀ ਮਹਾਰਾਜ ਉੱਠ ਕੇ ਕੋਈ ਧਨੀ ਬੰਦਾ ਆ ਰਿਹਾ, ਕੋਈ ਬਾਦਸ਼ਾਹ ਆ ਰਿਹਾ ਜਿਹਦੀ ਉਡੀਕ ਵਿੱਚ ਖਲੋ ਗਏ ਆ। ਜਦੋਂ ਭਾਈ ਜੈਤਾ ਦਰਮਿਆਨ ਪਹੁੰਚਿਆ ਤੇ ਸਤਿਗੁਰੂ ਮਹਾਰਾਜ ਤਖਤ ਤੋਂ ਥੱਲੇ ਉਤਰ ਗਏ। ਲੋਕ ਵੇਖ ਕੇ ਹੈਰਾਨ ਸਨ ਵੀ ਮਹਾਰਾਜ ਇਹ ਐਡਾ ਅਦਬ ਇਸ ਬੰਦੇ ਦੀ ਭੇਟਾ ਦਾ ਕੀਤਾ, ਇਹ ਕੀ ਲੈ ਕੇ ਆਇਆ, ਲੀਰਾਂ ਚ ਲਪੇਟੀ ਗੰਢ ਆ।
ਆਹਾ।
ਭਾਈ ਜੈਤੇ ਨੇ ਆਖਿਆ, ਮਹਾਰਾਜ ਤੇਰੇ ਦਰਬਾਰ ਦੀ ਮੇਰੇ ਕੋ ਭੇਟਾ ਵਾ, ਤੇਰੇ ਦਰਬਾਰ 'ਚ ਬੜੀਆਂ ਬੜੀਆਂ ਵੱਡੀਆਂ ਜਾਤਾਂ ਵਾਲੇ ਸ਼ਾਹੂਕਾਰ ਆਏ ਆ। ਮਹਾਰਾਜ ਵੇਖਿਓ ਕਿਤੇ ਤੁਹਾਡੇ ਨਾਲ ਇਹ ਨਾਰਾਜ਼ ਨਾ ਹੋ ਜਾਣਾ।
waheguru.
ਜਦੋਂ ਇਹ ਗੱਲ ਆਖੀ ਤੇ ਜਿਹੜੀ ਮਹਾਰਾਜ ਨੇ ਪਾਤਸ਼ਾਹ ਨੇ ਗੱਲ ਆਖੀ ਸੀ ਨਾ, ਜਿਨ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ।
ਨਹੀਂ ਕਰੋਰ ਪਰੇ।
ਮਹਾਰਾਜ ਦੌੜ ਕੇ ਆਏ ਤੇ ਭਾਈ ਜੈਤੇ ਨੂੰ ਆਪਣੀ ਗਲ ਵਿਚੜੀ ਚ ਲੈ ਲਿਆ।
waheguru.
ਮਹਾਰਾਜ ਨੇ ਤਖਤ ਤੇ ਲਾ ਕੇ ਬਿਠਾ ਲਿਆ। ਲੋਕ ਵੇਖ ਕੇ ਹੈਰਾਨ ਸਨ ਕਿ ਏਡਾ ਇਸ ਬੰਦੇ ਦੀ ਭੇਟਾ ਦਾ ਅਦਬ ਸਤਿਗੁਰ ਨੇ ਕੀਤਾ। ਮਾਤਾ ਗੁਜਰੀ ਜੀ ਵੀ ਲਾਗੇ ਮੌਜੂਦ ਸਨ। ਗੁਰੂ ਗੋਬਿੰਦ ਰਾਏ ਨੇ ਸ਼ਾਇਦ ਨਜ਼ਰਾਂ ਨਾਲ ਮਾਤਾ ਜੀ ਨਾਲ ਗੱਲ ਕਰ ਦਿੱਤੀ। ਮਾਤਾ ਗੁਜਰੀ ਜੀ ਨੇ ਆਖਿਆ, ਭਾਈ ਜੈਤਾ ਜੀ ਕੀ ਲੈ ਕੇ ਆਏ ਜੇ? ਭਾਈ ਜੈਤੇ ਨੇ ਆਖਿਆ, ਜਗਤ ਮਾਤਾ ਜੀ ਤੁਹਾਡੀ ਅਮਾਨਤ ਲੈ ਕੇ ਆਇਆ।
waheguru.
ਜਦੋਂ ਇਹ ਗੱਲ ਆਖੀ ਤੇ ਗੋਬਿੰਦ ਰਾਏ ਨੇ ਝੋਲੀ ਕਰ ਲਈ।
ਆਹਾ।
ਲੋਕ ਵੇਖ ਕੇ ਫਿਰ ਹੈਰਾਨ ਸਨ ਵੀ ਝੋਲੀ ਅੱਡ ਕੇ ਗੁਰੂ ਭੇਟਾ ਲੈ ਰਿਹਾ। ਉਹ ਇੱਥੇ ਮੋਹਰਾਂ ਸ਼ਰਫੀਆਂ ਹੀਰੇ ਜਵਾਹਰਾਤ ਲੋਕ ਪੰਡਾ ਬੰਨ ਕੇ ਲਿਆਉਣ ਡਏ ਆ ਤੇ ਮਹਾਰਾਜ ਕਹਿੰਦੇ ਉਹ ਲੰਗਰ ਚ ਪਾ ਦਿਓ, ਮਸੰਦਾਂ ਨੂੰ ਕਹਿੰਦੇ ਉਹ ਖਜ਼ਾਨੇ ਚ ਪਾ ਦਿਓ।
ਆਹਾ।
ਮਹਾਰਾਜ ਝੋਲੀ ਅੱਡ ਕੇ ਇਹਦੀ ਭੇਟਾ ਆਪ ਲੈਣ ਡਏ ਆ, ਕੀ ਲੋੜ ਪੈ ਗਈ ਗੁਰੂ ਨੂੰ? ਆਂਦੇ ਜਦੋਂ ਗੋਬਿੰਦ ਰਾਏ ਨੇ ਝੋਲੀ ਕੀਤੀ ਤੇ ਉਧਰ ਮਾਤਾ ਗੁਜਰੀ ਜੀ ਨੇ ਝੋਲੀ ਕਰ ਲਈ ਤੇ ਮਾਤਾ ਗੁਜਰੀ ਜੀ ਦੀ ਝੋਲੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਰੱਖਿਆ। ਲੋਕ ਬੜੇ ਉਤਾਵਲੇ ਸਨ ਵੀ ਭਾਈ ਜੈਤਾ ਕੀ ਲੈ ਕੇ ਆਇਆ। ਜਦੋਂ ਉਤਲੀ ਗੰਢ ਖੋਲੀ, ਥੱਲੜੀ ਗੰਢ ਲਹੂ ਨਾਲ ਭਿੱਜੀ ਵੇਖੀ, ਜਿਹੜੇ ਸ਼ਰਧਾਵਾਨ ਸਿੱਖ ਸੀ ਉਹ ਜਾਣ ਗਏ ਵੀ ਭਾਈ ਜੈਤਾ ਜੀ ਦਿੱਲੀਓਂ ਆਏ ਆ।
ਆਹਾ। waheguru.
ਕੁਝ ਬੰਦੇ ਦਲੇਰ ਵੀ ਹੁੰਦੇ, ਪੁੱਛਣ ਲੱਗ ਪਏ, ਮਹਾਰਾਜ ਇਹ ਕੀ ਲੈ ਕੇ ਆਇਆ? ਸਤਿਗੁਰੂ ਕਹਿਣ ਲੱਗੇ, ਠਹਿਰੋ, ਮੈਂ ਤੁਹਾਨੂੰ ਦਿਖਾਉਣਾ। ਮੈਂ ਗੁਰੂ ਨਾਨਕ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਨਾ, ਤੇ ਤੁਸੀਂ ਮੇਰੇ ਵਾਸਤੇ ਤੋਹਫੇ ਲੈ ਕੇ ਹਾਜ਼ਰ ਹੋਏ ਜੇ।
ਹਾਂ ਹਾਂ।
ਇੱਕ ਤੋਹਫਾ ਮੈਨੂੰ ਹਿੰਦੁਸਤਾਨ ਦੇ ਸ਼ਖਸੀ ਬਾਦਸ਼ਾਹ ਨੇ ਵੀ ਭੇਜਿਆ।
waheguru.
ਇਹਨੂੰ ਹੁਕਮ ਤੇ ਰਜਾ ਆਂਦੇ ਆ।
ਹਾਂ ਹਾਂ ਹਾਂ।
ਇਹ ਨਹੀਂ ਆਖਿਆ ਵੀ ਮਹਾਰਾਜ ਤੇ ਮੈਂ ਕੱਲ ਗੱਦੀ ਤੇ ਬੈਠਾ ਤੇ ਇਹ ਕੀ ਕੀਤਾ ਏ।
ਹਾਂ।
ਜਦੋਂ ਉਹਦੀ ਰਜਾ ਵਿੱਚ ਰਹਿਣਾ ਸਿੱਖ ਲਈਏ ਨਾ, ਫਿਰ ਜ਼ਿੰਦਗੀ 'ਚ ਕਦੇ ਕੋਈ ਤੋਟਾ ਨਹੀਂ ਆਉਂਦਾ ਤੇ ਕਿਸੇ ਵੀ ਦੁੱਖ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਭਾਈ ਜੈਤਾ ਜੀ, ਜਦੋਂ ਇਹ ਘਟਨਾ ਵਾਪਰੀ ਸੀ, ਕੋਈ delhi ਵਿੱਚ ਸਿੱਖ ਹੋਰ ਨਹੀਂ ਸੀ। ਮਹਾਰਾਜ ਸਿੱਖ ਤੇ ਬੜੇ ਸੀ, ਪਰ ਭੇਸ ਬਦਲਾ ਕੇ ਖਲੋਤੇ ਸੀ। ਸਤਿਗੁਰ ਪਾਤਸ਼ਾਹ ਭਾਈ ਜੈਤੇ ਨੂੰ delhi ਦਾ ਸਾਰਾ ਸੀਨ ਪੁੱਛ ਰਹੇ ਆ ਤੇ ਭਾਈ ਜੈਤਾ ਰੋ ਰੋ ਕੇ ਜਿਸ ਤਰ੍ਹਾਂ delhi ਦੀ ਸਾਰੀ ਵਾਰਤਾ ਦੱਸ ਰਿਹਾ।
ਸਤਿਗੁਰੂ ਕਹਿਣ ਲੱਗੇ, ਭਾਈ।
ਭਾਈ ਜੈਤਾ ਜੀ, ਮੈਂ ਇਹੋ ਜਿਹਾ ਮਹਾਂਬਲੀ ਸਿੰਘ ਸਾਜੂਗਾ ਜਿਹੜਾ ਆਪਣੇ ਆਪ ਛੁਪਾਉਣਾ ਚਾਹੇ ਪਰ ਛੁਪੇਗਾ ਨਹੀਂ। ਉਹਦੇ ਚਿਹਰੇ ਤੇ ਸਚਾਈ, ਵੀਰਤਾ, ਨਿਰਭੈਤਾ, ਉੱਚੇ ਆਚਰਣ ਦਾ ਅਖਲਾਕ ਦਿਸੇਗਾ। ਭਾਈ ਜੈਤਾ ਉਹ ਮੇਰੇ ਵਿੱਚ ਅਭੇਦ ਹੋਏਗਾ। ਉਹਦੇ ਦਿਲ ਦਿਮਾਗ ਦੇ ਵਿੱਚ ਦਸ ਗੁਰੂ ਸਾਹਿਬਾਨਾਂ ਦਾ ਪਿਆਰ ਠਾਠਾ ਮਾਰੇਗਾ। ਉਹਨਾਂ ਵਿੱਚ ਸ਼ਾਮਲ ਹੋਣ ਵਾਲਿਆਂ ਦੀ ਇੱਕ ਵੱਖਰੀ ਮਿਸਾਲ ਹੋਏਗੀ। ਫਿਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਹੋ ਜਿਹਾ ਖਾਲਸਾ ਸਾਜਿਆ, ਜਿਨੇ ਮਰਨਾ ਤੇ ਇੱਕ ਪ੍ਰਵਾਨ ਕਰ ਲਿਆ, ਪਰ ਕਿਸੇ ਗੈਰ ਦੀ ਗੁਲਾਮੀ ਨੂੰ ਪ੍ਰਵਾਨ ਨਹੀਂ ਕੀਤਾ।